ਹੈ ਵੀ ਕਰਤੀ ਸ਼ੁਰੂ। ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਸਪੈਸ਼ਲ ਬੈਟਰੀ ਵਾਲੀ ਸਕੂਟਰੀ ਦੇ ਉੱਤੇ ਆ। ਆਪਾਂ ਜੇ ਕਿਸੇ ਨੇ ਨਵੀਂ ਖਰੀਦਣੀ ਆ ਜਾਂ ਕੋਈ ਚਲਾ ਰਿਹਾ ਸਕੂਟਰੀ, ਆਪਾਂ ਨਵੀਂ ਖਰੀਦਣ ਵਾਲੇ ਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਹੈ, ਇਹਦੀਆਂ ਗੁਪਤ ਗੱਲਾਂ ਨੇ, ਇਹਦੀਆਂ ਧਿਆਨ ਰੱਖ ਕੇ ਤੁਸੀਂ ਸਕੂਟਰੀ ਖਰੀਦਣੀ ਆ। ਤੇ ਜਿਹੜਾ ਚਲਾ ਰਿਹਾ ਹੈਗਾ ਉਹ ਕਿਵੇਂ ਵੱਧ ਲੰਮੇ ਸਮੇਂ ਤੱਕ ਇਹਨੂੰ ਚਲਾ ਸਕੇ, ਕਿਵੇਂ ਉਹ ਆਪਣੀ ਮੋਟਰ ਦੀ, ਬੈਟਰੀਆਂ ਦੀ ਜਿਹੜੀ ਹੈਗੀ ਉਹ ਹੈਲਥ ਪਾਵਰ ਹੈਗੀ ਉਹ ਬੈਟਰੀਆਂ ਦੀ ਜਿਵੇਂ ਕਿਵੇਂ ਬਚਾ ਸਕੇ, ਉਹ ਲੰਮੇ ਸਮੇਂ ਤੱਕ ਕਿਵੇਂ ਇਹਨੂੰ ਯੂਜ਼ ਕਰ ਸਕੇ। ਹੁਣ ਇਸੇ ਤੇ ਆਧਾਰ ਤੇ ਅੱਜ ਆਪਾਂ ਗੱਲ ਕਰਾਂਗੇ। ਜੇ ਕਿਸੇ ਬਾਈ ਨੇ ਨਵੀਂ ਖਰੀਦਣੀ ਆ ਤਾਂ ਉਹ ਸਾਡੀ ਵੀਡੀਓ ਐਂਡ ਤੱਕ ਦੇਖੇ, ਇਹ ਵੀਡੀਓ ਦੇ ਨਾਲ ਬਣਿਆ ਰਹੇ। ਅੱਜ ਆਪਾਂ ਝਾਤ ਮਰਵਾਉਣੇ ਆਗੇ ਇਹਦੇ ਅੰਦਰਲਾ ਮਟੀਰੀਅਲ ਕੀ ਆ ਬਾਡੀ ਤੋਂ ਬਿਨਾਂ। ਆਪਾਂ ਜਦੋਂ ਖਰੀਦਣ ਜਾਂਦੇ ਆਂਗੇ, ਆਪਾਂ ਇਹਦੀ ਬਾਡੀ ਚੈੱਕ ਕਰ ਲੈਂਦੇ ਆ ਵੀ ਕਿਵੇਂ ਦੀ ਹੈਗੀ, ਵਧੀਆ ਜਾਂ ਘਟੀਆ। ਪਰ ਇਸ ਤੋਂ ਇਲਾਵਾ ਜਿਹੜੀਆਂ ਹੋਰ ਗੁਪਤ ਗੱਲਾਂ ਨੇਗੀਆਂ ਜਿਹੜੀਆਂ ਇਹਦੇ ਅੰਦਰਲੀਆਂ, ਜਿਹੜੀਆਂ ਸਕੂਟਰੀ ਨੂੰ ਚਲਾ ਰਹੀਆਂ ਨੇਗੀਆਂ, ਅੱਜ ਆਪਾਂ ਉਹਨਾਂ ਤੇ ਚਰਚਾ ਕਰਾਂਗੇ, ਉਹਨਾਂ ਤੇ ਗੱਲਬਾਤ ਕਰਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰੀ ਹੀ ਜਾਣਕਾਰੀ ਦੇਵਾਂਗੇ ਚਾਰਜਰ ਵਾਲੀ ਸਕੂਟਰੀ। ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਆਪਣੇ ਸਾਹਮਣੇ ਇੱਕ ਸਕੂਟਰੀ ਖੜੀ ਹੈਗੀ, ਇਹ ਪੰਜ ਬੈਟਰੀਆਂ ਵਾਲੀ ਹੈਗੀ। ਇਹਦੇ ਵਿੱਚ ਪੰਜ ਬੈਟਰੀਆਂ ਨੇਗੀਆਂ ਤੇ ਇਹਦਾ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੇ ਪੰਜ ਬੈਟਰੀਆਂ ਦੀ ਆਪਾਂ ਨੂੰ ਪਹਿਚਾਣ ਕੀ ਆ ਵੀ ਇਹਦੇ ਵਿੱਚ ਪੰਜ ਬੈਟਰੀਆਂ ਨੇ। ਬਿਨਾਂ ਡਿੱਗੀ ਖੋਲ੍ਹੇ ਆਪਾਂ ਇਹਦੀਆਂ ਪੰਜ ਬੈਟਰੀਆਂ ਕਿਵੇਂ ਚੈੱਕ ਕਰ ਸਕਦੇ ਹਾਂ ਵੀ ਇਹਦੇ ਵਿੱਚ ਪੰਜ ਬੈਟਰੀਆਂ, ਛੇ ਬੈਟਰੀਆਂ ਨੇ ਜਾਂ ਚਾਰ ਬੈਟਰੀਆਂ ਨੇ। ਜਦੋਂ ਹੀ ਆਪਾਂ ਇਹਨੂੰ ਚਾਬੀ ਤੋਂ ਇਹਨੂੰ ਔਨ ਕਰਾਂਗੇ, ਇਹਦੀ ਡਿਸਪਲੇ ਇਸ ਤਰ੍ਹਾਂ ਆਊਗੀ ਤੇ ਸੱਠ ਵੋਲਟੇਜ ਲਿਖਿਆ ਆਊਗਾ। ਜਿਹੜਾ ਸੱਠ ਵੋਲਟੇਜ ਆਊਗਾ ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਪੰਜ ਬੈਟਰੀਆਂ ਨੇ। ਜੇਕਰ ਇੱਥੇ ਅੜਤਾਲੀ ਵੋਲਟੇਜ ਆਉਂਦਾ ਤਾਂ ਇਹ ਚਾਰ ਬੈਟਰੀਆਂ ਹੋਣੀਆਂ ਸੀਗੀਆਂ। ਜੇਕਰ ਇੱਥੇ ਸੱਠ ਵੋਲਟੇਜ ਆਉਂਦਾ ਤਾਂ ਪੰਜ, ਜੇ ਬਹੱਤਰ ਵੋਲਟੇਜ ਆਉਂਦਾ ਤਾਂ ਛੇ ਬੈਟਰੀਆਂ ਨੇਗੀਆਂ। ਹੁਣ ਆਪਾਂ ਇਹਦੀਆਂ ਬੈਟਰੀਆਂ ਖੋਲ੍ਹ ਕੇ ਦੇਖਾਂਗੇ। ਤੇ ਇਹਦੇ ਵਿੱਚ ਆ ਚਾਰ ਨਟ ਆ ਗਏ, ਆ ਮੇਰੇ ਪਹਿਲਾਂ ਖੋਲ੍ਹੇ ਹੋਏ ਸੀ। ਇਸ ਤਰ੍ਹਾਂ ਖੋਲ੍ਹ ਕੇ ਚਾਰ ਨਟ ਆਪਾਂ ਆਹ ਸੀਟ ਚੱਕ ਲਾਂਗੇ। ਸੀਟ ਚੱਕ ਲਈ ਤੇ ਆਹ ਬੈਟਰੀਆਂ ਨੇ ਇਹਦੇ 'ਚ ਦੋ ਬੈਟਰੀਆਂ ਥੱਲੇ ਹੈਗੀਆਂ, ਤਿੰਨ ਬੈਟਰੀਆਂ ਉੱਪਰ, ਇਹ 'ਚ ਪੰਜ ਬੈਟਰੀਆਂ ਨੇ। ਇਹ ਕੀ ਹੈ ਜੀ? ਸੱਠ ਵੋਲਟ। ਜਿਵੇਂ ਵੀ ਆਪਾਂ ਨਵੀਂ ਸਕੂਟਰੀ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੰਨੇ ਬੈਟਰੀਆਂ ਵਾਲੀ ਸਕੂਟਰੀ ਲੈ ਖਰੀਦ ਰਹੇ ਹਾਂ, ਪੰਜ ਬੈਟਰੀਆਂ ਵਾਲੀ ਸਕੂਟਰੀ ਖਰੀਦ ਰਹੇ ਹਾਂ, ਚਾਰ ਵਾਲੀ ਖਰੀਦ ਰਹੇ ਹਾਂ ਜਾਂ ਆਪਾਂ ਛੇ ਬੈਟਰੀ ਵਾਲੀ ਖਰੀਦ ਸਕੂਟਰੀ ਖਰੀਦ ਰਹੇ ਹਾਂ। ਜੇਕਰ ਆਪਾਂ ਚਾਰ ਬੈਟਰੀਆਂ ਵਾਲੀ ਸਕੂਟਰੀ ਖਰੀਦ ਰਹੇ ਹਾਂ ਤੇ ਉਹਦੇ ਵਿੱਚ ਜਿਹੜਾ ਇਹਨੂੰ ਮੇਨ ਚਲਾਉਂਦਾ ਹੈਗਾ ਹਾਂ ਕੰਟਰੋਲਰ, ਆਪਾਂ ਨੂੰ ਉਹਦੇ ਵਿੱਚ ਜਿਹੜਾ ਕੰਟਰੋਲਰ ਹੈਗਾ ਆਹ ਲਿਖਿਆ ਵਾ ਸੱਠ ਅੜਤਾਲੀ, ਆਪਾਂ ਨੂੰ ਉਹਦੇ ਵਿੱਚ ਕੰਟਰੋਲਰ ਸੱਠ ਤੇ ਅੜਤਾਲੀ ਵਾਟ ਦਾ ਹੀ ਮਿਲੂਗਾ। ਆਪਾਂ ਇਹ ਸਕੂਟਰੀ ਦੇ ਵਿੱਚ ਚਾਰ ਤੇ ਪੰਜ ਬੈਟਰੀਆਂ ਰੱਖ ਕੇ ਸਕੂਟਰੀ ਚਲਾ ਸਕਦੇ ਹਾਂ। ਆਪਾਂ ਇਹਦੇ ਵਿੱਚ ਛੇ ਬੈਟਰੀਆਂ ਰੱਖ ਕੇ ਆ ਜਿਹੜੀਆਂ ਸਕੂਟਰੀ ਨਹੀਂ ਚਲਾ ਸਕਦੇ। ਜਦੋਂ ਆਪਾਂ ਸਕੂਟਰੀ ਨਵੀਂ ਖਰੀਦਣੀ ਹੈਗੀ, ਇਹ ਗੱਲ ਆਪਣੇ ਨੌਲੇਜ 'ਚ ਹੋਵੇ ਵੀ ਆਪਾਂ ਛੇ ਬੈਟਰੀਆਂ ਵਾਲੀ ਸਕੂਟਰੀ ਖਰੀਦਣੀ ਆ ਜਾਂ ਆਪਾਂ ਪੰਜ ਬੈਟਰੀਆਂ ਵਾਲੀ ਸਕੂਟਰੀ ਖਰੀਦਣੀ ਆ। ਜੇਕਰ ਤੁਸੀਂ ਅਜਿਹੇ ਕੰਟਰੋਲਰ ਵੀ ਆਉਂਦੇ ਹੈਗੇ ਬਹੁਤੀਆਂ ਸਕੂਟਰੀਆਂ ਦੇ ਵਿੱਚ ਲੱਗੇ ਵੇ, ਅਤੇ ਉਹਨਾਂ ਦੇ ਉੱਤੇ ਜੇ ਆਪਾਂ ਖਰੀਦਦੇ ਆਂਗੇ ਪੰਜ ਬੈਟਰੀਆਂ ਵਾਲੀ ਸਕੂਟਰੀਆਂ, ਤਾਂ ਉੱਥੇ ਆਹ ਅੜਤਾਲੀ ਦੀ ਜਗ੍ਹਾ ਦੇ ਉੱਤੇ ਸੱਠ ਤੇ ਬਹੱਤਰ ਵਾਟ ਦਾ ਜਿਹੜਾ ਕੰਟਰੋਲਰ ਆਉਂਦਾ। ਕੰਟਰੋਲਰ ਚੈੱਕ ਕਰ ਲੈਣਾ ਵੀ ਵਧੀਆ ਕੁਆਲਿਟੀ ਦਾ ਲੱਗਿਆ ਵਾ ਗਾ। ਜਿਵੇਂ ਹੁਣ ਇਹਦੇ ਵਿੱਚ ਕੰਟਰੋਲਰ ਲੱਗਿਆ ਵਾ ਗਾ, ਆਹ ਇਹਦਾ ਜਿਹੜਾ ਕੰਟਰੋਲਰ ਹੈਗਾ ਵਧੀਆ ਕੁਆਲਿਟੀ ਦਾ ਕੰਟਰੋਲਰ ਹੈ ਇਹਦੇ ਵਿੱਚ ਜਿਹੜਾ ਲੱਗਿਆ ਹੋਇਆ ਹੈਗਾ। ਮੇਨ ਕੰਮ ਹੈਗਾ ਇਹਦੇ ਵਿੱਚ ਕੰਟਰੋਲਰ ਦਾ, ਜਿਹਨੇ ਮੋਟਰ ਨੂੰ ਕਰੰਟ ਦੇਣਾ, ਬੈਟਰੀਆਂ ਤੋਂ ਕਰੰਟ ਲੈਣਾ ਗਾ, ਜਿਹਨੇ ਪੂਰਾ ਬੈਟਰੀਆਂ ਅਤੇ ਮੋਟਰ ਦੇ ਵਿਚਕਾਰ ਆਪਦੀ ਪੂਰੀ ਜਿਹੜੀ ਸਥਿਤੀ ਹੈਗੀ ਕਰੰਟ ਦੀ ਸਥਿਰ ਰੱਖਣੀ ਹੈਗੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਮੋਟਰ ਬਾਰੇ। ਜਿਵੇਂ ਹੁਣ ਇਹ ਚਾਰ ਬੈਟਰੀਆਂ ਵਾਲੀ ਸਕੂਟਰੀ ਆ, ਚਾਰ ਤੇ ਪੰਜ ਵਾਲੀ, ਜਿਵੇਂ ਇਹਦੀ ਮੋਟਰ ਆ ਗਈ, ਇਹਦੇ 'ਚ ਆਉਂਦੀ ਆ ਹੱਬ ਮੋਟਰ, ਇਹਦੇ ਟਾਇਰ ਦੇ ਵਿੱਚ ਹੀ ਮੋਟਰ ਆ ਗਈ। ਅਤੇ ਜਿਹੜਾ ਇਹਦਾ ਟਾਇਰ ਹੈਗਾ ਤੁਹਾਨੂੰ ਪੰਜ ਅਤੇ ਚਾਰ ਬੈਟਰੀਆਂ ਵਾਲੀ ਸਕੂਟਰ ਦਾ ਜ਼ਿਆਦਾਤਰ ਦਸ ਇੰਚੀ ਮਿਲੂਗਾ। ਜਿਹੜੇ ਵੀ ਤੁਸੀਂ ਡੀਲਰ ਕੋਲੇ ਸਕੂਟਰੀ ਖਰੀਦਣ ਜਾਂਦੇ ਹੋਗੇ, ਇਹ ਗੱਲ ਉਹ ਤੋਂ ਜ਼ਰੂਰ ਪੁੱਛੋ ਕਿ ਇਹਦੇ ਵਿੱਚ ਟਾਇਰ ਹੈਗਾ ਜਿਹੜਾ ਦਸ ਇੰਚੀ ਹੈ ਜਾਂ ਕਿੰਨੇ ਇੰਚੀ ਲੱਗਿਆ ਵਾ, ਜਿਹੜੀ ਇਹਦੀ ਮੋਟਰ ਹੈਗੀ ਉਹ ਕਿੰਨੇ ਪਾਵਰ ਦੀ ਹੈ, ਕਿੰਨੇ ਵਾਟ ਦੀ ਹੈਗੀ। ਜ਼ਿਆਦਾਤਰ ਚਾਰ ਬੈਟਰੀਆਂ ਵਾਲੀ ਜੇ ਆਪਾਂ ਸਕੂਟਰੀ ਖਰੀਦਦੇ ਹਾਂ ਤਾਂ ਜਿਹੜੀ ਇਹਦੀ ਮੋਟਰ ਆ ਗਈ ਢਾਈ ਸੌ ਵਾਟ ਤੋਂ ਸ਼ੁਰੂ ਹੋ ਜਾਂਦੀ ਹੈਗੀ। ਬਹੁਤੇ ਡੀਲਰ ਆ ਗਏ ਜਿਹੜੇ ਆਪਦੀ ਚੀਜ਼ ਵੇਚਣ ਦੇ ਮਾਰੇ ਉਹ ਢਾਈ ਸੌ ਵਾਟ ਵਾਲੀ ਮੋਟਰ ਨੂੰ ਹਜ਼ਾਰ ਵਾਟ, ਅੱਠ ਸੌ ਵਾਟ, ਬਾਰ੍ਹਾਂ ਸੌ ਵਾਟ ਕਹਿ ਕੇ ਵੀ ਵੇਚ ਦਿੰਦੇ ਹੈਗੇ। ਪਰ ਉਹਨਾਂ ਪੂਰੀ ਜਾਣਕਾਰੀ ਲਓ ਵੀ ਇਹਦੇ ਵਿੱਚ ਵਿੱਚ ਮੋਟਰ ਆ ਗਈ ਕਿੰਨੇ ਵਾਟ ਦੀ ਹੈਗੀ। ਇਹ ਜਿਹੜੀ ਮੋਟਰ ਆ ਗਈ ਇਹ ਢਾਈ ਸੌ ਵਾਟ ਤੋਂ ਸ਼ੁਰੂ ਹੋ ਕੇ ਇਹ ਚੌਦਾਂ ਸੌ ਵਾਟ ਤੱਕ, ਸੋਲਾਂ ਸੌ ਵਾਟ ਤੱਕ ਮਿਲਦੀ ਹੈਗੀ ਜਿਹੜੀ ਹੱਬ ਮੋਟਰ ਆ ਗਈ। ਜਿਹੜੀ ਉਸ ਤੋਂ ਉੱਪਰ ਵਾਟ ਦੀਆਂ ਮੋਟਰਾਂ ਨੇਗੀਆਂ, ਉਹ ਮੂਹਰੇ ਲਾ ਕੇ ਚੈਨ ਸਿਸਟਮ ਜਾਂ ਬੈਲਟ ਸਿਸਟਮ ਨਾਲ ਚੱਲਦੀਆਂ ਨੇਗੀਆਂ। ਅਤੇ ਇਹ ਜਿਹੜੀਆਂ ਹੱਬ ਮੋਟਰ ਆ ਗਈ, ਜ਼ਿਆਦਾਤਰ ਆਪਣੀਆਂ ਜਿੰਨੀਆਂ ਵੀ ਇੱਧਰ ਸਕੂਟਰੀਆਂ ਚੱਲਦੀਆਂ ਉਹ ਹੱਬ ਮੋਟਰ ਵਾਲੀਆਂ ਚੱਲਦੀਆਂ ਨੇਗੀਆਂ। ਅਤੇ ਜਿਹੜੀਆਂ ਬੈਟਰੀਆਂ ਨੇਗੀਆਂ ਇਹਦੇ ਵਿੱਚ ਲੈਡ ਐਸਿਡ ਬੈਟਰੀ ਆਉਂਦੀ ਹੈਗੀ। ਅਤੇ ਜੇ ਆਪਾਂ ਮਹਿੰਗੀ ਸਕੂਟਰੀ ਦੇ ਵਿੱਚ ਜਾਂਦੇ ਹਾਂ, ਜਿਵੇਂ ਲੀਥੀਅਮ ਬੈਟਰੀ ਆਉਂਦੀ ਹੈਗੀ ਅਤੇ ਉਹ ਜਿਵੇਂ ਓਲਾ ਵਗੈਰਾ ਆਉਂਦੀਆਂ ਨੇ, ਉਹਨਾਂ ਦਾ ਉਹੋ ਜਿਹਾ ਜ਼ਿਆਦਾਤਰ ਰੇਟ ਜ਼ਿਆਦਾ ਹੈਗਾ। ਜਿਵੇਂ ਹੁਣ ਇਹ ਬੈਟਰੀਆਂ ਮੈਕਸੀਮਮ ਜੇ ਆਪਾਂ ਇਹਦੀ ਸੰਭਾਲ ਰੱਖਾਂਗੇ, ਕੇਅਰ ਕਰਾਂਗੇ, ਤਾਂ ਤਕਰੀਬਨ ਇਹ ਤਿੰਨ ਕੁ ਸਾਲ ਦੇ ਲਗਭਗ ਜਿਹੜੀਆਂ ਇਹ ਬੈਟਰੀਆਂ ਨੇਗੀਆਂ ਟਾਈਮ ਕੱਢ ਜਾਂਦੀਆਂ ਨੇਗੀਆਂ।
ਅਤੇ ਜਿਹੜੀ ਲੀਥੀਅਮ ਬੈਟਰੀ ਹੈਗੀ, ਜੇ ਆਪਾਂ ਉਹਦੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ ਤਾਂ ਤਿੰਨ ਕੁ ਸਾਲ ਦੀ ਹੁੰਦੀ ਹੈਗੀ। ਤਕਰੀਬਨ ਉਹ ਪੰਜ ਕੁ ਸਾਲ ਆ ਜਿਹੜੀ ਬੈਟਰੀ, ਵਧੀਆ ਬੰਦਾ ਜੇ ਕੋਈ ਉਹਨੂੰ ਕੇਅਰ ਨਾਲ ਚਲਾ ਰਿਹਾ ਗਾ, ਟਾਈਮ ਦੇ ਨਾਲ ਉਹਦਾ ਸਰਵਿਸ ਕਰਾ ਰਿਹਾ ਗਾ, ਤਾਂ ਪੰਜ ਕੁ ਸਾਲ ਤੱਕ ਕੱਢ ਜਾਂਦੀ ਆ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇਹਦੀ ਬ੍ਰੇਕਾਂ ਦੀ। ਜਿਵੇਂ ਹੀ ਇਹਦੇ ਚਾਰ ਬੈਟਰੀ ਅਤੇ ਪੰਜ ਬੈਟਰੀਆਂ ਵਾਲੀ ਸਕੂਟਰੀ ਆ, ਇਹਦੇ ਵਿੱਚ ਜਿਹੜਾ ਬ੍ਰੇਕ ਸਿਸਟਮ ਆ ਇਹ ਆਉਂਦਾ ਗਾ ਡਰੰਮ ਆ। ਤੁਸੀਂ ਬ੍ਰੇਕ ਚੈੱਕ ਕਰ, ਜਿਹੜਾ ਹੈਗਾ ਡਰੰਮ ਸਿਸਟਮ। ਜਿਹੜੇ ਇਹਦੇ ਅਗਲੇ ਬ੍ਰੇਕ ਆਉਂਦੇ ਹੈਗੇ ਉਹ ਆਉਂਦਾ ਡਿਸਕ ਬ੍ਰੇਕ। ਜ਼ਿਆਦਾਤਰ ਜਿਹੜੀਆਂ ਹੁਣ ਈ ਬਾਈਕ ਸਕੂਟਰੀਆਂ ਆਉਂਦੀਆਂ ਨੇ, ਉਹਨਾਂ ਦੇ ਦੋਨੇ ਹੀ ਚੱਕਿਆਂ ਦੇ ਡਿਸਕ ਬ੍ਰੇਕ ਹੀ ਆਉਂਦੇ ਹੈਗੇ। ਉਸ ਤੋਂ ਬਾਅਦ ਆਪਾਂ ਇਹਦਾ ਚੈੱਕ ਕਰਨਾ ਮਟੀਰੀਅਲ ਕਿਵੇਂ ਹੈਗਾ। ਇਹ ਜ਼ਿਆਦਾਤਰ ਜਿਹੜੀ ਇਹਦੀ ਬਾਡੀ ਹੈਗੀ ਇਹ ਪਲਾਸਟਿਕ ਦੀ ਹੁੰਦੀ ਹੈਗੀ। ਪਲਾਸਟਿਕ ਦੀ ਹੋਣ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਲੌਕ ਹੀ ਲੱਗੇ ਹੁੰਦੇ ਆ, ਜਿਹੜੀਆਂ ਆਹ ਚੀਜ਼ਾਂ ਨੇਗੀਆਂ ਅਤੇ ਆਹ ਜਿਵੇਂ ਲੌਕ ਆ ਗਏ। ਜ਼ਿਆਦਾਤਰ ਤੁਹਾਨੂੰ ਇੱਥੇ ਵੀ ਮੂਹਰੇ ਆਹ ਚੀਜ਼ਾਂ 'ਤੇ ਵੀ ਜਦੋਂ ਆਪਾਂ ਇਹਨੂੰ ਪੱਟਾਂਗੇ ਤਾਂ ਲੌਕ ਹੀ ਮਿਲਣਗੇ। ਜ਼ਿਆਦਾਤਰ ਤੁਸੀਂ ਆਹ ਚੀਜ਼ਾਂ 'ਤੇ ਧਿਆਨ ਰੱਖਣਾ ਵੀ ਲੌਕ ਲੂਕ ਸਹੀ ਆ, ਸੈੱਟ ਆ, ਕੋਈ ਲੌਕ ਟੁੱਟਿਆ ਵਾ ਤਾਂ ਨਹੀਂ। ਬਾਡੀ ਵਗੈਰਾ ਗੀ ਜਿਹੜੀ ਪ੍ਰੋਪਰ ਐ ਲੱਗੀ ਵੀ ਹੈਗੀ। ਆਹ ਚੀਜ਼ਾਂ ਨੇਗੀਆਂ ਜਿਹੜੀਆਂ ਲੌਕ ਹੀ ਹੁੰਦੇ ਹੈਗੇ ਇੱਥੇ, ਅਤੇ ਇਹ ਚੀਜ਼ਾਂ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ। ਇਸ ਤੋਂ ਬਾਅਦ ਗੱਲ ਕਰਦੇ ਆਂਗੇ ਜਿਹੜੇ ਆਪਾਂ ਸਕੂਟਰੀਆਂ ਚਲਾ ਰਹੇ ਆ, ਜਿਨ੍ਹਾਂ ਕੋਲੇ ਸਕੂਟਰੀਆਂ ਪਹਿਲਾਂ ਨੇਗੀਆਂ, ਅਤੇ ਉਹ ਆਪਦੀ ਸਕੂਟਰੀਆਂ ਦੀ ਕੇਅਰ ਕਿਵੇਂ ਕਰਨ, ਕਿਵੇਂ ਲੰਮੇ ਸਮੇਂ ਤੱਕ ਜਿਹੜੀਆਂ ਆਪਦੀਆਂ ਬੈਟਰੀਆਂ ਉਹਨਾਂ ਕੋਲ ਚੱਲ ਸਕਣ। ਹੁਣ ਆਪਾਂ ਗੱਲ ਕਰਾਂਗੇ ਬੈਟਰੀਆਂ ਬਾਰੇ।